ਕਲੀ ਕਾਰਨੀ ਕਰਮ ਕਰਤਾ ਕਮਛਿਆ।
ਕਲੀ ਕਾਰਣੀ ਕਰਮ ਕਰਤਾ ਕਮਛਿਆ। ਕਮਛਿਆ ਜਿਹੜੀ ਇੱਕ kamakhya Devi ਹੈ ਉਹਨਾਂ ਦੀ, ਉਧਰ assam ਚ ਹੈ, ਉਹਦੀ ਪੂਜਾ ਹੁੰਦੀ। ਉਹ ਕੀ ਹੈ ਕਹਿੰਦੇ kamakhya, kamakhya ਬਾਰੇ ਦੱਸਦੇ ਨੇ, ਇਹ kamakhya ਨਹੀਂ ਹੈ, ਇਹਨੂੰ kamakhya ਕਹੀ ਜਾਂਦਾ ਹੈ। ਉਹ ਇਹ kamakhya ਕਿੱਥੇ ਹੈ? ਉਹਦੀਆਂ ਦੂਜੀਆਂ ਦੇਵੀਆਂ ਨੂੰ ਉਹਨਾਂ ਨੂੰ ਖੰਡਨ ਕਰ ਰਹੇ ਨੇ, ਉਹਨਾਂ ਦੀ ਪੂਜਾ ਨਹੀਂ ਕਰ ਰਹੇ, ਉਹਨਾਂ ਨੂੰ ਖੰਡਨ ਕਰ ਰਹੇ ਨੇ ਸਭ। ਇੱਧਰ ਧਿਆਨ ਨਹੀਂ ਕਰਨਾ, ਨਹੀਂ ਤਾਂ ਅਸੀਂ ਵੀ ਉਹਨਾਂ ਦਾ ਸਾਰਿਆਂ ਨਾਲ ਜੁੜ ਜਾਂਦੇ, ਖਾਲਸਾ ਸਾਰੀਆਂ ਦੇਵੀਆਂ ਨਾਲ ਜੁੜ ਜਾਂਦਾ ਜੋ ਮੰਨ ਲੈਂਦੇ। ਉਹਨਾਂ ਦਾ ਨਾ ਖੰਡਨ ਹੋ ਰਿਹਾ ਸਾਰੀਆਂ ਦਾ, ਪਰ ਇਹ ਸਾਰੀਆਂ ਦੀ ਮਾਨਤਾ ਕਰ ਰਹੇ ਇੱਥੇ
ਨਰੈਣ ਸਿੰਘ।
ਰਹਿਣ ਸਿੰਘ। ਫਿਰ ਤਾਂ ਅਸੀਂ ਸਾਰਿਆਂ ਨੂੰ ਵਧੀਆ ਦਾ ਮਤਲਬ ਹੈ।
ਅਜੇ ਤੂੰ ਹੀ ਕਮਛਿਆ।
ਇਹ ਵੀ ਇਹਨਾਂ ਨੂੰ ਇਹੀ ਅਲਰਜੀ ਹੈ, ਇਹਦੇ ਅਰਥ ਜਿਹੜੇ ਕੀਤੇ ਨੇ ਇਹਨਾਂ ਵਿਦਵਾਨਾਂ ਨੂੰ ਸਮਝ ਨਹੀਂ। ਉਹ ਕਹਿੰਦੇ ਨੇ ਵੀ ਸਾਨੂੰ ਤਾਂ ਸਾਰੀਆਂ ਦੇਵੀਆਂ ਨੇ ਜੋੜਤਾ, ਅਰਥ ਬਣਦੇ ਨਹੀਂ ਹਣੇ। ਦਫਾ ਉਹਨਾਂ ਨੇ ਇਹ ਨਹੀਂ ਸੋਚਿਆ ਵੀ ਅਰਥ ਇਹਨੂੰ ਦੇਖੀਏ, ਸ਼ੱਕ ਨਹੀਂ ਕੀਤੀ ਪੰਡਤ ਤੇ ਵੀ ਪੰਡਤ ਨੇ ਅਰਥ ਗਲਤ ਕਰਤੇ। ਏਦਾਂ ਨਾ ਬੁੱਧੀ ਹੋਏ ਨਹੀਂ, ਅਰਥ ਕਰਨ ਜੋਗੀ ਅਕਲ ਹੈ ਨਹੀਂ। kamakhya Devi ਕੀ ਹੈ, ਕੀ ਕਰਦੀ ਹੈ ਉਹ, ਕੀ ਵਰਦਾਨ ਦਿੰਦੀ ਹੈ, ਉਹਦੇ ਦਾਇਰੇ 'ਚ ਕੀ ਆਉਂਦਾ ਹੈ ਉਹਦਾ ਹੈ।
ਕਲੀ ਕਾਰਨੀ
ਕਲੀ ਅੜੀ ਕਲਪਨਾ ਨਾ, ਇਹਦਾ ਕਾਰਨ ਹੈ kamakhya, ਇਹ ਪੈਦਾ ਕਰਦੀ ਹੈ। ਦੱਸੋ, ਇਹ ਤਾਂ ਕਾਲ ਪੈਦਾ ਕਰਦੀ ਹੈ ਤੁਹਾਡੇ ਵਾਸਤੇ। ਫਿਰ ਕਾਲ ਦੇ ਜਾਲ 'ਚ ਫਸਾਉਣ ਵਾਲੀ ਹੈ ਇਹ, ਇਹਦੇ ਨੇੜੇ ਨਾ ਜਾਇਓ।
ਕਰਮ ਕਰਤਾ, ਕਰਮ ਕਰਤਾ ਕਮਛਿਆ।
ਕਰਮ ਕਰਤਾ ਇਹ ਕਰਮ ਕਰਦੀ ਹੈ, ਜੇ ਕੋਈ ਕਰਦੀ ਹੈ ਤਾਂ ਕਰਦੀ ਹੈ ਕਰਮ ਕਰਤਾ। ਇਹ kamakhya Devi ਹੈ।
ਕਲੀ ਕਾਰਨੀ
kamakhya ਕੀ ਹੈ? kamakhya ਕੀ ਹੈ? ਇੱਕ ਨੈਣਾ ਦੇਵੀ ਹੈ, kamakhya. ਉਹ kamakhya ਉਹਦੀ ਜਿਹੜੀ ਅੱਖਾਂ ਫੁੱਟੀਆਂ ਹੋਈਆਂ ਨੇ, ਉਹ ਐਵੇਂ ਮਾੜੇ ਮੋਟਾ ਦੀਂਦਾ ਉਹਨੂੰ, ਉਹ 'ਚ ਗਿਆਨ ਨਹੀਂ ਹੁੰਦਾ। ਇਹਦਾ ਗਿਆਨ ਹੈ ਨਾ, ਇਹਦੀ ਰੋਸ਼ਨੀ ਘਟਾਉਣ ਵਾਲੀ ਹੈ ਇਹ kamakhya. ਇਹ ਬੁੱਧ ਦਾ ਨਾਸ਼ ਕਰਨ ਵਾਲੀ ਹੈ kamakhya.
kamakhya.
ਅੱਖਾਂ ਬੜਬੜੀਆਂ ਤੇ ਛੋਟ ਛੋਟੀਆਂ ਕਰ ਦਿੰਦੀ ਹੈ। ਜੇ ਕੀੜੀ ਜਿੰਨੀ ਅੱਖ ਰਹਿ ਜਾ ਆਦਮੀ ਦੱਸ ਕੀ ਕਰੂ ਵਿਚਾਰਾ। ਕੀੜੀ ਦੇ ਤਾਂ ਅੱਖ ਛੋਟੀ ਜੀ ਹੈ। ਜੇ ਆਦਮੀ ਦੀ ਅੱਖ ਕੀੜੀ ਜਿੰਨੀ ਕਰ ਦਵੇ, ਅੱਖ ਛੋਟਾ ਸਾਈਜ਼ ਛੋਟਾ ਕਰ ਦਵੇ, ਮੇਰਾ ਖਿਆਲ ਇਹਨੂੰ ਜੁੱਤੀ ਵੀ ਨਹੀਂ ਦਿਖਣੀ ਆਪਣੀ ਕਿੱਥੇ ਪਈ ਹੈ ਖੜੇ ਨੂੰ। ਇਹ kamakhya ਅੱਖਾਂ ਦੀ ਲਾਈਟ ਨਹੀਂ ਰਹਿਣ ਦਿੰਦੀ, ਇਹ ਬੁੱਧੀ 'ਚ ਗਿਆਨ ਨਹੀਂ ਰਹਿਣ ਦਿੰਦੀ।
ਕਲੀ ਕਾਰਨੀ।
ਕਲੀ ਕਾਲ ਨਹੀਂ ਹੈ, ਇਹਦਾ ਕਲਪਨਾ ਪੈਦਾ ਕਰਦੀ ਹੈ, ਛੋੜ ਦਿੰਦੀ ਹੈ। ਵੀ ਇਹ kamakhya devi.
ਪਰੀ ਪਦਮਣੀ ਪੂਰਨੀ ਸਰਬ ਇੱਛਿਆ।
ਆ ਦੇਖ, ਜਿਹੜੀ ਗੁਰਮਤਿ ਉਹ ਕੀ ਹੈ? ਪਰੀ ਸ਼ੁਰੂ ਤੋਂ ਲੈ ਕੇ
ਹਾਥੋਂ
ਪਰੀ ਹੈ, ਮਾਇਆ ਤੋਂ ਪਰੇ ਹੈ, ਉਹ ਪਦਮਣੀ ਹੈ। ਉਹਦੇ ਸਾਰੇ ਪੈਰ ਜਿਹੜੇ ਨੇ ਨਾ, ਪੈਰਾਂ 'ਚ ਮਣੀਆਂ ਜੜੀਆਂ ਹੋਈਆਂ ਨੇ, ਪੈਰਾਂ 'ਚ ਮਣੀਆਂ, ਮਣੀਆਂ ਦੇ ਮੱਥ ਵਿੱਚ ਰਤਨ ਜਵਾਹਰ ਮਾਣਕ।
ਪਦ ਪਦ ਮਣੀ।
ਪੈਰ ਪਦ ਹੁੰਦਾ, ਪੈਰ ਮਣੀਆਂ ਦੇ ਹੀ ਪੈਰ ਨੇ ਉਹਦੇ, ਗੁਣੇ ਗੁਣ ਨੇ ਸਾਰੇ।
ਉਹਦੇ ਉਪਦੇਸ਼ ਵਿੱਚ।
ਨਾ ਜੀ, ਜਿਹੜੇ ਉਹਦੇ ਚਰਨ ਨੇ ਗੁਣ ਨੇ ਸਾਰੇ
ਗੁਰੂ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਓ।
ਹੀਰੇ ਜਤੀ ਜੜਾਓ। ਉਹ ਪਰੀ ਹੈ, ਮਾਇਆ ਮਾਇਆ ਤੋਂ ਪਰੇ ਦੀ ਹੈ। ਉਹ ਸਾਰੇ ਉਹਦੇ ਹੀਰੇ ਜੜੇ ਹੋਏ ਨੇ।
ਪੂਰਨੀ ਸਰਬ ਇੱਛਿਆ
ਸਾਰੀਆਂ ਇੱਛਾ ਪੂਰਨ ਕਰਨ ਵਾਲੀ ਉਹ ਹੈ। kamakhya ਤਾਂ ਇੱਛਾ ਪੈਦਾ ਕਰਨ ਵਾਲੀ ਹੈ, ਪੂਰੀਆਂ ਕਰਨ ਵਾਲੀ ਨਹੀਂ ਹੈ।
ਕਲੀ ਕਰਨੀ ਹੈ।
ਇਹ ਪੈਦਾ ਕਰਨ ਦੀ ਤਾਂ ਛੋੜ ਦਿੰਦੀ ਹੈ, ਪੂਰੀਆਂ ਨਹੀਂ ਕਰਦੀ ਹੈ। ਪੂਰੀਆਂ ਉਹ ਕਰਨ ਵਾਲੀ ਹੈ। ਦੋਹਾਂ ਦਾ ਫਰਕ ਦੱਸਤਾ। kamakhya ਦੇ ਅਰਥ ਲਾ ਲੈ, ਇੱਛਾ ਪੂਰੀਆਂ ਕਰਨ ਵਾਲੀ ਇਹਨਾਂ ਨੇ। ਉਹ ਕਹਿੰਦੇ ਇਹ ਨਹੀਂ ਹੈ kamakhya, ਇਹ ਇੱਛਾ ਪੈਦਾ ਕਰਦੀ ਹੈ, ਪੂਰੀਆਂ ਨਹੀਂ ਕਰਦੀ, ਪੂਰੀਆਂ ਕਰਨ ਵਾਲੀ ਹੈ। ਦੋਹਾਂ ਦਾ ਫਰਕ ਸਮਝਾਇਆ ਹੋਇਆ। ਇਸ ਕਰਕੇ ਉਹਨੂੰ ਨਹੀਂ ਲੋੜ ਸਾਨੂੰ ਹੋਰ।